ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ, ਮੈਂ ਗੁਰੂ ਘਰ ਦੀ ਬਹੁਤ ਵੱਡੀ ਮਰਿਆਦਾ ਤੁਹਾਨੂੰ ਦੱਸਣ ਲੱਗਿਆ ਗਾ, ਜਿਹਦੇ ਵਿੱਚ ਅਕਸਰ ਹਰ ਕੋਈ ਗਲਤੀ ਕਰ ਜਾਂਦਾ, ਮੈਂ ਕਈ ਵਾਰੀ ਦੇਖਿਆ ਗਾ। ਜਦੋਂ ਵੀ ਤੁਹਾਨੇ ਮਹਾਰਾਜ ਦੀ ਸਵਾਰੀ ਆਪਣੇ ਘਰ ਲੈ ਕੇ ਆਉਣੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਆਪਾਂ ਘਰੇ ਲੈ ਕੇ ਆਉਣਾ, ਆਪਣੇ ਕੋਈ ਵੀ ਸੁਖਮਨੀ ਸਾਹਿਬ ਦਾ ਜਾਂ ਸਹਿਜ ਪਾਠ ਕੋਈ ਵੀ ਆਪਾਂ ਕਰਾਉਂਦੇ ਹਾਂ, ਤਾਂ ਉਸ ਵਕਤ ਜਦੋਂ ਉਹਨਾਂ ਨੂੰ ਲੈਣ ਜਾਣਾ ਤਾਂ ਪੰਜ ਸਿੰਘ ਹੋਣੇ ਜ਼ਰੂਰੀ ਨੇਗੇ। ਦੇਖੋ, ਪੰਜ ਤੋਂ ਉੱਪਰ ਜਿੰਨੇ ਮਰਜ਼ੀ ਹੋ ਜਾਓ ਕੋਈ ਚੱਕਰ ਨਹੀਂ, ਪਰ ਪੰਜ ਤੋਂ ਘੱਟ ਨਹੀਂ ਹੋਣੇ ਚਾਹੀਦੇ। ਹੁਣ ਜਿਹੜਾ ਸਾਰਿਆਂ ਨੂੰ ਮੂਹਰੇ ਜਾਂਦਾ ਉਹ ਜਲ ਛਿੜਕਦਾ, ਅਤੇ ਦੂਜੇ ਨੰਬਰ 'ਤੇ ਜਿਹੜਾ ਤੁਰਦਾ ਗਾ ਉਹ ਖੜਤਾਲ ਵਜਾਉਂਦਾ। ਖੜਤਾਲ ਮੀਨਜ਼ ਜਿਹਨੂੰ ਤੁਸੀਂ ਘੰਟੀ ਕਹਿੰਦੇ, ਵੈਸੇ ਘੰਟੀ ਉਹਨੂੰ ਕਹਿਣਾ ਨਹੀਂ ਚਾਹੀਦਾ। ਅਤੇ ਫਿਰ ਉਸ ਤੋਂ ਬਾਅਦ ਇੱਕ ਮਹਾਰਾਜ ਦੀ ਸਵਾਰੀ ਚੱਕਦਾ ਤੀਜੇ ਨੰਬਰ 'ਤੇ, ਅਤੇ ਚੌਥੇ ਦੇ ਉਹਦੇ ਬਰਾਬਰ ਛਤਰ ਰੱਖਦਾ ਉਹਨਾਂ ਦੇ ਉੱਪਰ, ਅਤੇ ਪੰਜਵਾਂ ਜਿਹੜਾ ਉਹ ਫਿਰ ਚੌਰ ਸਾਹਿਬ ਕਰਦਾ, ਛੇਵਾਂ ਪਾਠੀ ਸਿੰਘ ਹੁੰਦਾ, ਬਾਕੀ ਰੁਮਾਲਾ ਸਾਹਿਬ ਨਾਲ ਲੈ ਕੇ ਆਉਂਦਾ ਅਤੇ ਨਾਮ ਜਪਾਉਂਦਾ ਘਰ ਤੱਕ। ਦੇਖੋ, ਪੰਜ ਤੋਂ ਉੱਪਰ ਜਿੰਨੇ ਮਰਜ਼ੀ ਹੋ ਜਾਣ ਕੋਈ ਚੱਕਰ ਨਹੀਂ, ਪਰ ਪੰਜ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹ ਮਰਿਆਦਾ ਗੁਰੂ ਜਿਨ੍ਹਾਂ ਦੇ ਘਰੇ ਮਤਲਬ ਕਿ ਇਹ ਪ੍ਰਕਾਸ਼ ਜਾਣਾ ਹੁੰਦਾ। ਬਾਕੀ ਜਦੋਂ ਕਿਸੇ ਦੇ ਗੁਰੂ ਗ੍ਰੰਥ ਸਾਹਿਬ ਘਰੇ ਆਉਂਦਾ, ਕਿਹਨੂੰ ਕਿਹਨੂੰ ਖੁਸ਼ੀ ਹੁੰਦੀ ਆ, ਵੀ ਤੁਹਾਡੀ ਕੀ ਉਸ ਵਕਤ ਖੁਸ਼ੀ ਹੁੰਦੀ ਆ, ਉਹ ਵੀ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।